ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਟਾਈਮ ਹੋ ਗਿਆ ਜੀ ਸਾਢੇ ਸੱਤ ਸ਼ਾਮ ਦੇ। ਆਪਾਂ ਹੁਣ ਲੰਗਰ ਛਕਣ ਲੱਗੇ ਹਾਂ ਤੇ ਪਹਿਲਾਂ ਆਪਾਂ ਉੱਧਰ ਬੈਠੇ ਗੱਲਾਂ ਮਾਰੀ ਜਾਂਦੇ ਸੀ। ਸਾਰੀਆਂ ਮਾਮੀ, ਭੂਆ, ਮਾਮੀਆਂ, ਮਾਸੀਆਂ ਹੀ ਨੇ ਮੇਰੀਆਂ ਇੱਥੇ। ਤੇ ਹੁਣ ਆਪਾਂ ਛਕ ਕੇ ਲੰਗਰ, ਇਸ ਤੋਂ ਬਾਅਦ ਦੇਖਦੇ ਹਾਂ ਅੱਧਾ ਘੰਟਾ ਇੱਥੇ ਬੈਠ ਕੇ ਗੱਲਾਂ ਬਾਤਾਂ ਕਰਕੇ ਫਿਰ ਆਪਾਂ ਉੱਧਰ ਪਵਾਂਗੇ ਜਾ ਕੇ ਦੂਜਿਆਂ ਦੇ, ਕਿਉਂ ਇੱਥੇ ਨਾ ਆਪਾਂ ਨੇ ਬੁੜੀਆਂ ਥੋੜ੍ਹਾ ਜਿਹਾ ਰੌਲਾ ਪਾਉਂਦੀਆਂ ਨੇ, ਫਿਰ ਬਾਬਾ ਜੀ ਉੱਚੀ ਨਹੀਂ ਬੋਲਣ ਦਿੰਦੇ ਰੌਲਾ ਪਾਉਂਦਿਆਂ ਨੂੰ। ਅਤੇ ਅੱਜ ਹੈਗਾ ਜੀ ਸੈਕਿੰਡ ਪਾਰਟ ਆਪਣਾ ਅਖੰਡ ਪਾਠ ਵਾਲੀ ਵੀਡੀਓ ਦਾ। ਕੱਲ੍ਹ ਨੂੰ ਪੈਣਾ ਜੀ ਭੋਗ। ਕੱਲ੍ਹ ਵਾਲੀ ਵੀ ਤਿੰਨ ਪਾਰਟ ਬਣ ਜਾਣਗੇ ਮੇਰਾ ਖਿਆਲ ਵੀਡੀਓ ਦੇ, ਬਾਕੀ ਆਪਾਂ ਦੇਖਦੇ ਹਾਂ ਕੀ ਬਣਦਾ। ਚਲੋ ਜੀ, ਮਿਲਦੇ ਹਾਂ ਅੱਗੇ। ਇੱਥੇ ਹੋਰ ਪਹਿਲਾਂ ਤਾਂ ਇੱਧਰ ਬੈਠੇ
ਆਹ ਦੇਖ, ਆ ਮੇਰੀ ਮਾਮੀ ਸੇਵਾ ਕਰਦੀ ਆ, ਮੋਟਰ ਤਾਂ ਖਾਣ ਤੇ ਲੱਗੀ ਹੋਈ ਆ। ਫੜੀ ਬਣਿਆ। ਮੇਰੀ ਮਾਸੀ ਨੂੰ ਦੇ ਦੋ ਚੱਜ ਦੇ ਦੋ ਚਾਹ ਦੇ ਤੱਤੇ ਜਿਹੇ ਗਲਾਸ, ਵਿਚਾਰੀ ਨੂੰ ਪਾਲਾ ਚੜਿਆ ਪਿਆ।
ਕੋਈ ਨਾ, ਸਾਰੀ ਵੀ ਪੀ ਸਕਦੀ ਆ, ਪੀ ਆਈ ਮੈਂ।
ਅੱਛਾ, ਪੱਤੀ ਪਾ ਕੇ ਪੀ ਕੇ ਆਈ ਹੂੰ ਦੁੱਧ ਚ, ਉਹ ਲਈ ਹੋਈ ਆ ਟੋਪੀ। ਖਾ ਲਾ, ਖਾ ਲਾ ਮਾਸੀ।
ਸਾਡੀ ਮੈਂ ਪਿਆਉਂਦੀ ਆ।
ਚਲ ਕੋਈ ਨਾ, ਕੋਈ ਨਾ, ਕੋਈ ਨਾ। ਹਾਏ ਹਾਏ, ਸਾਡੀ ਮਾਸੀ ਨੇ ਬੂ ਮੇਰੇ ਵਾਸਤੇ ਲੱਡੂ ਛੱਡਤਾ ਵਿਚਾਰੀ ਨੇ ਤਾਂ।
ਮੇਰੀ ਭਾਣਜੀ ਨੂੰ ਦੇਖ ਕੇ ਵਿਚਾਰੀ ਬਾਹਲੇ ਚੱਲੀ ਜਾਂਦੀ ਆ।
ਲੈ ਰਮਨੇ,
ਕੀ ਕਰਾਂ?
ਕੀ ਕਰਾਂ?
ਚੱਕਰਾਂ ਨਹੀਂ ਫੜਾ ਚਾ ਬਈ।
ਲੈ ਤੇਰੀ ਬਣਾਉਣਾ।
ਆਏ ਆਏ ਬਣਾ ਇਹਨੂੰ ਆਏ ਦੂਰ ਹੋ ਕੇ।
ਮੇਰੇ ਵੀ ਤੇਰੀਆਂ ਗੱਲਾਂ ਤਾਂ ਮੇਰੇ ਯਾਦ ਹੀ ਆਉਂਦੀਆਂ, ਲੈ ਫੜ।
ਮੇਰੇ ਵੀ ਯਾਦ ਆਉਂਦੇ ਨੇ, ਬਥੇਰਾ ਕਟਾਉਂਦੀ ਹੁੰਦੀ ਤੂੰ।
ਉਹ ਹੁਣ ਭੁੱਲ ਗਿਆ, ਹੁਣ ਤਾਂ ਉਹ ਫਿਰ ਆ ਗਿਆ ਕੇਰਾ ਹੱਥ ਆਉਂਦਾ ਨਹੀਂ ਹੁਣ ਤਾਂ ਮੁੜ ਕੇ ਆਪਣੇ ਹੱਥ ਤਾਂ ਮੈਂ ਤਾਂ ਯਾਦ ਤਾਂ ਭੈਣੇ ਚਾਹ ਚੱਕੋ ਚਾਹ।
ਆਪਦੇ ਵਾਲੀਆਂ ਆਪਦੇ ਵਾਲੀਆਂ ਭੁੱਲਣ। ਤੂੰ ਦੂਰ ਹਟ ਕੇ ਸਾਰਿਆਂ ਦੀ ਬਣਾ।
ਤੇਰੀ
ਮੇਰੇ ਤਾਂ
ਮੈਂ ਦਿਖਾਉਣਾ ਵੀ ਕਿੰਨੀ ਕੁ ਚਾਹ ਹੈ, ਕਿੰਨੀਆਂ ਘੁੱਟਾਂ ਚ ਪੀਏਗੀ।
ਮੇਰਾ ਤਾਂ ਪਤਾ ਹੀ ਹੈ ਲੋਕਾਂ ਨੂੰ ਵੀ ਜਿਹੜੇ ਹਿਸਾਬ ਨਾਲ ਮੋਟੀ ਹੁੰਦੀ ਜਾਂਦੀ ਆ, ਕਿੰਨਾ ਕੁ ਖਾਂਦੀ ਆ।
ਗੁਰਮੀਤ
ਫੜ ਲਾ।
ਫੜ ਲੈ ਹੱਥ ਕੀ ਮਨੂ ਫੜਾ ਰੌਣ ਚਾਹ ਪੀਏਂਗੀ?
ਮੈਨੂੰ ਪਤਾ ਰਮਨੇ, ਮੈਨੂੰ ਐ ਕਹਿੰਦੇ ਨੇ ਵੀ ਪਤਾ ਤੁਸੀਂ ਖਾ ਪੀ ਲਿਆ ਕਰੋ, ਰੱਜ ਲਿਆ ਕਰੋ, ਫੇਰ ਕੰਮ ਕਰਿਆ ਕਰੋ। ਮੈਨੂੰ ਅੱਜ ਮੌਕਾ ਮਿਲਿਆ ਹੋਇਆ, ਮੈਂ ਵਿਹਲੀ ਆ, ਕੰਮ ਨਹੀਂ ਕੋਈ।
ਰੌਣ ਚਾਹ ਚੱਕ। ਇਹ ਪੰਮੀ ਆਈ ਪੰਮੀ
ਇਹ ਵੀ ਬਣਾਈ ਜਾਂਦੀ ਆ। ਕਰੰਟ ਤਾਂ ਨਹੀਂ ਮਾਰਦੀ।
ਆ ਪਰ ਉਸੇ ਹੋਇਆ ਮੁੰਡਾ ਕਿੱਧਰ ਹੋ ਗਿਆ ਭੈਣੇ? ਹਾਂ, ਚਾਹ ਪੀ ਲੈ।
ਰਵਿੰਦਰ ਵਾਂਗੂ ਇਹ ਵਾਂਗੂ
ਤੇਰੇ ਵਿਆਹ ਨਹੀਂ ਆਉਂਦੀ।
ਦੱਸ ਕਿੱਥੇ ਰਹਿਣੀ ਹੈ, ਚੱਕ ਲਿਆਵਾਂਗੇ।
ਹੋਰ ਤਾਂ ਇੰਦਰ ਰਾਣੀ ਵਿਚਾਰੀ ਨੇ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Rajwinder Vlog ਤੇ ਤੁਹਾਡਾ ਸਵਾਗਤ ਹੈ। ਚਲੋ ਜੀ, ਟਾਈਮ ਵੱਜ ਗਏ ਸਾਢੇ ਪੰਜ, ਉੱਠੇ ਆਪਾਂ ਚਾਰ ਵਜੇ ਦੇ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ। ਆ ਵੱਡੀਆਂ ਲਾਈਟਾਂ ਲਾਉਣ ਵਾਲੀਆਂ ਨੇ ਹਨਾ। ਤੇ ਮੈਂ ਤਾਂ ਨਹਾ ਲਈ, ਬੱਬੂ ਵੀ ਨਹਾ ਲਈ, ਬਾਕੀ ਦੀਆਂ ਸਾਰੀਆਂ ਇਕੱਠੀਆਂ ਵਗੀਆਂ, ਹੁਣ ਉਹ ਇਕੱਠੀਆਂ ਵੜਨਗੀਆਂ ਮਾਤ। ਤੇ ਆਪਾਂ ਉਧਰ ਮੱਥਾ ਟੇਕ ਕੇ ਬੱਬੂ ਦੇਖੀ, ਇਹਨਾਂ ਨੇ ਸਾਰਿਆਂ ਨੇ ਰਸੋਈਆਂ ਐ ਕੱਪੜੇ ਕੁੱਪੜੇ ਵਰਤਣ ਨੂੰ ਬਣਾ ਰੱਖੀਆਂ ਨੇ, ਦੂਜੀਆਂ ਰਸੋਈਆਂ ਬਾਹਰੇ ਨੇ। ਆਪਣੇ ਵਰਗੇ ਤਾਂ ਕਹਿ ਦੇਣਾ ਇੱਥੇ ਹੀ ਠੀਕ ਹੈ। ਤੇ ਆਪਾਂ ਦੇਖਦੇ ਹਾਂ ਹੁਣ ਇੱਕ ਵਾਰ। ਮੈਂ ਤਾਂ ਆਹੀ ਗੇਟ ਵਗ ਜਾਂਦੀ ਇਹਨਾਂ ਦੇ, ਭੁੱਲ ਕੇ ਬੱਬੂ ਆਏ ਨੂੰ ਸਿੱਧੀ ਆਹੀ ਹੋ ਜਾਂਦੀ ਆ ਸਿੱਧਾ ਇੱਧਰ ਇਹਨਾਂ ਦੇ ਪੂਜਾ ਰੂਮ ਕਰਨੀ। ਦੇਖੋ ਜੀ, ਹੁਣ ਆਪਾਂ ਇੱਕ ਵਾਰ ਮੈਂ ਉੱਧਰ ਗੇੜਾ ਲਾਇਆ ਹੀ, ਹੁਣ ਫੇਰ ਲਾਉਂਦੇ ਹਾਂ। ਦੇਖੋ ਜੀ, ਆਪਾਂ ਤਾਂ ਨਹਾ ਕੇ ਪਹਿਲੇ ਕੰਮ ਨਿਬੇੜ ਲਿਆ। ਉਹ ਹਜੇ ਸੁੱਤਾ ਪਿਆ ਪਿੰਦਰ, ਮੰਮੀ ਨਹਾਉਣ ਭੇਜੀ ਹੈ, ਉਹਦੇ ਗੋਡੇ ਜੇ ਦੁਖਦੇ ਨੇ, ਉਹ ਹੌਲੀ ਹੌਲੀ ਨਹਾਉਂਦੀ ਆ। ਫਿਰ ਆਪਾਂ ਚੱਲਦੇ ਹਾਂ ਹੁਣ ਇੱਕ ਵਾਰ ਬਾਬੇ ਦੇ ਮੱਥਾ ਟੇਕ ਆਏ, ਉਸ ਤੋਂ ਬਾਅਦ ਕੰਮ ਕਰਾਉਂਦੇ ਹਾਂ ਜਾ ਕੇ ਉਹਦੇ ਨਾਲ। ਵਿਚਾਰੀ ਉਹ ਕੱਲੀ ਹੈ। ਨਾ ਆਈ ਮਾਤਾ ਹੈਂ, ਲੈ ਤੂੰ ਤਾਂ ਵਧੀਆ ਪੈ ਜਾ ਹੁਣ। ਚਾਹ ਪੀ ਲਈ ਤੈਂ? ਮੈਂ ਲਿਆ ਦਿੰਦੀ ਨਹੀਂ। ਲੈ ਚੱਲ ਆ ਜਾ, ਮਾੜਾ ਜਿਹਾ ਕੰਮ ਕਰਕੇ ਫਿਰ ਬੱਬੂ ਆਪਾਂ ਉਹਨਾਂ ਦੇ ਹੁਣ ਵੀ ਹੁਣੀ ਜਾ ਆਵਾਂਗੇ ਹਨਾ। ਉਧਰ ਲਿਆਂ ਦੇ ਉਹਨਾਂ ਦਾ ਘਰ ਤਾਂ ਦੂਰ ਜੇ ਵਗ ਗਿਆ ਬਈ ਹਨਾ। ਆਹ ਵਧੀਆ ਹੋ ਗਏ ਸਾਹਮਣੇ ਸਾਹਮਣੇ।
ਭੂਆ ਤਾਂ ਉੱਡ ਗਈ ਰਾਤ।
ਦਫਾ। ਚਲੋ ਜੀ, ਛੇ ਵੱਜ ਗਏ, ਆਪਾਂ ਪਹੁੰਚ ਗਏ, ਤੁਹਾਨੂੰ ਵਿਊ ਦਿਖਾਉਂਦੇ ਆ। ਚਲੋ ਹੁਣ ਤਾਂ ਹਲਵਾਈ ਬਹੁਤ ਬਦਲਦਾ, ਕਦੇ ਕੁਲਦੀਪ ਹਲਵਾਈ ਬਣ ਜਾਂਦੀ ਹੈ। ਤੂੰ ਨਹਾ ਲੈ ਭੈਣੇ, ਫੇਰ ਭੱਜੀ ਫਿਰੇਂਗੀ ਟਾਈਮ ਤੇ। ਹੋਰ ਐ ਹੋਊਗੀ ਜਦੋਂ ਇਹਨੂੰ ਰੋਕਣੀ ਆ ਵਿੱਚੋਂ ਆਪਾਂ ਨੇ। ਸੁੱਤਾ ਉਹ ਪਿਆ ਹੋਊ ਕੋਈ ਦੇਗ ਚ ਖੰਡ ਕਿੰਨੀ ਪੈਂਦੀ ਹੈ ਮੈਨੂੰ ਨਹੀਂ ਪਤਾ। ਫਿੱਕੀ ਨਹੀਂ ਰਹੂਗੀ, ਬਾਬਿਆਂ ਤੋਂ ਉਹਨਾਂ ਜੁੱਤੀਆਂ ਖਾ ਲਈਏ। ਚੱਲ ਕੋਈ ਨਾ, ਆ ਇਹਦਾ ਡੱਬਾ ਇੰਦਰ ਲੈ ਵਿੱਚ, ਕੋਈ ਨਾ ਫਿਰ। ਇੱਧਰ ਦੋ ਕਿਲੋ ਹੈ ਬੱਟਾ।
ਚਲੋ ਜੀ, ਇੱਧਰ ਬਣ ਗਈਆਂ ਜਲੇਬੀਆਂ, ਆਪਾਂ ਬਾਬੇ ਦੇ ਭੋਗ ਲਾ ਕੇ ਆਉਂਦੇ ਆ, ਫਿਰ ਤੁਹਾਨੂੰ ਉਧਰ ਹਲਵਾਈ ਦਿਖਾਵਾਂਗੇ ਜਲੇਬੀਆਂ ਬਣਾਉਂਦਾ। ਜੱਸੂ ਲੰਘ ਜਾ ਨਾ, ਬਸ ਮੈਂ ਆਹ ਗਿੱਲਾ ਕਾਹਨੂੰ ਸਾਰਿਆਂ ਨੇ। ਵਾਹਿਗੁਰੂ ਵਾਹਿਗੁਰੂ ਸੱਚੇ ਪਾਤਸ਼ਾਹ। ਮਾੜਾ ਜਿਹਾ ਦੇਖੀਏ ਇਹਨਾਂ ਦੀ ਐਂਟਰੀ ਗੇਟ ਕਹੇ ਜੀ ਹੈ। ਮੈਂ ਤਾਂ ਇੱਧਰ ਨੂੰ ਆਈ ਨਹੀਂ ਕਦੇ ਪਹਿਲਾਂ। ਹੈ ਬੱਬੂ, ਇੱਧਰ ਨੂੰ ਆਈ ਨਹੀਂ। ਹਾਏ ਹਾਏ, ਨਹੀਂ ਬਾਹਰੇ ਤਾਂ ਠੰਡ ਹੈ ਯਾਰ, ਆਪਾਂ ਕੰਮ ਕਰਦੇ। ਅੱਛਾ, ਇਹਨਾਂ ਦਾ ਪਾਣੀ ਇੱਧਰ ਨਿਕਲਦਾ ਆ। ਵਧੀਆ ਭਾਂਡੇ ਭੂੰਡਿਆਂ ਨੂੰ ਖੁੱਲਾ ਇਹਨਾਂ ਦਾ ਇੱਧਰ।
ਉਹ ਜਾਂਦਾ ਵੀਹਾਂ ਚ ਵਧੀਆ ਕਿਹੜਾ ਆ ਜਾਂਦਾ
ਹੂੰ ਹੈ ਆ ਇੱਥੇ ਜਾਂਦਾ ਹੂ ਕਣਕ 'ਚ ਹੈ। ਅੱਛਾ, ਸੋਹਣਾ ਬਣਿਆ ਹੋਇਆ ਨਾ ਇੱਧਰੋਂ। ਇਹ ਆ ਮੂਰੇ ਨਾ ਆਹ ਐ ਲੁਕ ਗਿਆ, ਟੈਂਟ ਲੱਗ ਗਿਆ ਇਹਦੇ ਮੂਰੇ, ਇਹ ਤਾਂ ਦਿਖਦਾ ਹੀ ਨਹੀਂ। ਜਿਵੇਂ ਉਹਨਾਂ ਦੇ ਬਾਲਾ ਵਧੀਆ ਦੀਂਦਾ ਤੇ ਉਹਨਾਂ ਦੇ ਉੱਥੇ ਦੀ ਮੂਰੇ ਨਾ। ਇੱਥੇ ਗੱਡੀ ਵਾੜਤੀ ਇਹਨਾਂ ਨੇ। ਆਪਾਂ ਨੂੰ ਮਾਮਾ ਦੂਜੀ ਵਾਰ ਦੇ ਦੇਊਗਾ। ਚਲੋ ਜੀ, ਹੁਣ ਆਪਾਂ ਐ ਆਪਾਂ ਉਹ ਕਰੀਏ। ਹਾਂ, ਲਿਫਾਫਾ ਚੱਕ ਲਿਆ ਲੈ, ਨਾਲੇ ਆਪਾਂ ਉਹਨਾਂ ਨੂੰ ਉਧਰ ਥਾਲ 'ਚ ਪਾ ਕੇ ਜਲੇਬੀਆਂ ਲੈ ਜਾਂਦੇ ਆ ਬੁੜੀਆਂ ਨੂੰ, ਹਨਾ। ਮੈਂ ਮੇਰੀ ਮਾਂ ਦੇ ਸੁੱਤੀ ਪਈ ਦੇ ਸਰਾਣੇ ਜਲੇਬੀਆਂ ਵੀ ਸਾਡੇ ਮੇਲਣਾ ਮਾਸੀ ਉੱਠਣਗੀਆਂ। ਰਾਮ ਨੇ ਲੈ ਜਲੇਬੀਆਂ ਮੈਂ ਲਿਆਤੀਆਂ, ਐਂ ਕਰ ਉਧਰੋਂ ਜੱਗ ਭਰ ਲਿਆ, ਭੂਆ ਤੋਂ ਚਾਹ ਲਿਆ। ਬੱਬੂ ਤੂੰ ਜਾ, ਰਾਮਣੇ ਦਾ ਆਪ ਇਹਨੂੰ ਇੱਥੇ ਕਰਾਉਣੀ ਆ, ਇਹਦੇ ਨਾਲ ਜਾਈ ਜੱਗ ਚਾਹ ਦਾ ਲਿਆਓ। ਹਾਂ ਬਣਿਆ ਥੋੜੀ ਹੋਊ, ਇੱਕ ਜੱਗ ਤਾਂ ਹੈਗਾ, ਇੱਕ ਉੱਥੋਂ ਲਿਆਓ। ਜਾ ਭੱਜ, ਜੱਗ ਲਿਆਓ ਭੱਜ। ਕੋਈ ਨਾ ਕੋਈ ਨਾ, ਉਹ ਬੇਲੀ ਨੇ ਆ। ਉੱਠੇ ਨਹੀਂ ਇੱਧਰਲੇ ਬੰਦੇ। ਨਹੀਂ ਇਹ ਤਾਂ ਖੂਬ। ਭੂਆ ਜਲੇਬੀਆਂ ਖਾ ਲਾ। ਮਾਸੀ ਠੰਡੀਆਂ ਤਾਂ ਨਹੀਂ ਹੋਈਆਂ?
ਥੋੜਾ ਰਹਿੰਦਾ ਹੈਗਾ।
ਹੋਏ ਕੈਚ ਪੈਰ ਨੰਗੇ, ਚੱਪਲ ਪਾ ਲਾ ਪੁੱਤ।
ਆਈ ਲਵਪ੍ਰੀਤ ਨਾਲ ਨੂੰ ਦੇਖ ਮੈਨੂੰ।
ਹੋਰ
ਹਾਂ, ਕਿਤੇ ਕਹਿੰਦੀ ਮਾਂ ਪਿਓ।
ਕੁੜਮਣੀਆਂ ਕੁੜਮਣੀਆਂ ਨੇ ਚੁਗਲੀਆਂ ਕਰਨੀਆਂ ਨੇ। ਲੈ ਨੀ
ਵੀ ਹਾਂ ਰਾਣੀ ਦਾ ਕਹਿੰਦਾ
ਓਏ ਛੋਟੂ, ਉਹ ਭੱਜ ਗਿਆ। ਆ ਜਾ।
ਨਾ ਨਹੀਂ ਪਤਾ ਨਹੀਂ ਬੁੱਢੀ ਰੂੜੀ ਦਾ ਸਮਝੇ ਬਾਈ ਨਾ ਮੇਰੀ ਮੈਂ ਨਾ ਬੇਬੇ ਨੂੰ ਸੁਣਦਾ ਉੱਠਿਆ ਮੈਂ ਤਾਂ ਨਹੀਂ ਮੈਨੂੰ ਕਹਿੰਦੀ
ਹੈਲੋ। ਨਾ ਆਈ ਮਾਸੀ, ਚਾਹ ਪੀ ਲੈ, ਜਲੇਬੀਆਂ ਖਾ ਲਾ। ਖਾਣੀ ਹੈ, ਦਵਾਈ ਦਵਾਈ ਲੈ ਲੈ ਨਾਲੇ ਕਿ ਠੀਕ ਹੈ ਹਜੇ ਕੰਮ ਸਿਰ ਸੁਰ ਦੁਖਦਾ। ਚਲੋ ਦੇਖੋ ਦੇਖੋ, ਬਾਹਰ ਨਿਕਲੋਗੇ। ਡੌਗੀ ਫੜੋ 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 ਡੌਗੀ ਫੜੋ ਫੜੋ ਡੌਗੀ ਫੜੋ ਫੜੋ। ਚੱਲ ਚਲੋ ਬਾਹਰ ਨਿਕਲੋ। ਆ ਜਾ। ਹਾਂ ਨਹੀਂ ਵੜਦਾ ਨਹੀਂ ਹੈਗਾ, ਵੜਦਾ ਨਹੀਂ ਹੈਗਾ। ਠੀਕ ਹੈ। ਹੂੰ ਹਾਈ ਕੁਛ ਨਹੀਂ ਕਹਿਣਾ। ਕਿਹੜੀ ਮੈਸ ਡਿੱਗੀ ਤੀ? ਅੱਛਾ ਇਹ ਝੋਟੀ ਡਰ ਗਈ ਹੈ ਨਾ, ਖੜੀ ਨਹੀਂ ਅਜੇ। ਦੁੱਧ ਵੀ ਚੜਿਆ ਪਿਆ, ਦੁੱਧ ਵੀ ਚੜਿਆ ਪਿਆ ਤਾਂ ਵਿਚਾਰੀ ਦਾ। ਰੱਖਿਆ ਇਹ ਹੈ ਆਏ ਚ ਡਿੱਗ ਗਈ ਹੈ।
ਆ ਚ ਡਿੱਗ ਗਈ ਰੂੜੀ ਚ।
ਇੱਧਰ ਕੀ ਕਰਨਾ ਸੀ ਇਹ?
ਆ ਬੜੇ ਖੁੱਲ ਕੇ ਕਣਕ ਚ ਵਗ ਗਈ।
ਤੁਸੀਂ ਆ ਗੇਟ ਖੁੱਲਾ ਹੋਊਗਾ। ਹੂੰ
ਉਹ ਕਿਸੇ ਦਾ ਮੁੰਡਾ ਸੱਦ ਲਿਆ ਬੇਬੇ ਨੇ।
ਅੱਛਾ,
ਉਹ ਕਹਿੰਦਾ ਉਹ ਹੈਗਾ ਮੋੜਨ ਲੱਗਿਆ, ਐਂ ਜੀ ਹੋ ਕੇ ਵਿੱਚ ਵੜ ਗਈ ਇਹਦੇ।
ਉਹ ਐਂ ਦੇ ਵਿੱਚ ਵੜ ਗਈ। ਹੂੰ ਤੁਹਾਡੀਆਂ ਸਬਜ਼ੀਆਂ ਇੱਧਰ ਲਾਈਆਂ ਹੋਈਆਂ ਨੇ ਹੈਂ।
ਹਾਂ, ਇੱਧਰ ਗਾਹਾਂ ਟੱਪ ਕੇ ਨੇ ਸੋਲੇ ਟਮਾਟਰ।
ਅੱਛਾ ਉਹ ਤੀ ਹਾਂ। ਮੰਮੀ ਸੌ ਦੀ ਹਾਂ ਪਿੰਦਰ ਵਾਲੀ ਚਾਬੀ ਵਾਲਾ ਕੰਮ ਹੋ ਗਿਆ।
ਆ ਮੇਰੇ ਵਾਲੇ ਵੀ ਸੁੱਟ ਦੇ ਲਿਫਾਫੇ।
ਗੱਡੀ ਸਿੱਟ
ਬਦਲ ਨੂੰ ਚੱਕ ਪਹਿਲੇ ਹੀ ਬਦਲੇ ਹੈ।
ਤੂੰ ਤਾਂ ਰਾਤ ਇੰਨੀ ਬੇਹਿੰਮਤੀ ਕਰ ਗਈ, ਕੱਪੜੇ ਨਹੀਂ ਬਦਲੇ,
ਕਿਵੇਂ? ਕੁਛ ਨਹੀਂ ਹੁੰਦਾ ਇਹਨਾਂ ਨੂੰ ਕੁਛ।
ਥੱਕ ਕੇ ਆਈ ਦੀ ਕੁੜੀ ਹੈ। ਤੇਰੇ ਪੈਸੇ ਕੱਢ ਪਾਈਏ
ਆਵੇ ਮੈਂ ਫੋਨਾਂ ਫਾਨਾਂ ਚ ਪਾ ਲੈ।
ਫੋਨਾਂ ਤੇ ਇੰਨੇ ਕਿੱਥੇ ਪੈਣਗੇ?
ਫਿਰ ਦੂਜੀਆਂ ਲੋਕ ਲਾ ਕੇ ਆਹ ਕਰ ਦੇਗਾ ਇਹਨਾਂ ਰਮਨੇ ਨੂੰ ਫੜਾ ਦੇ।
ਪਰਸ ਦੇ ਲੈ ਫੜ ਪੈਸੇ।
ਪਰਸ।
ਕੀ ਲਿਓ ਫੜਾਓ ਮੈਨੂੰ।
ਹੋਰ ਫੜਾ ਦੇ, ਉੱਥੇ ਚੱਕੀ ਫਿਰੇਂਗੀ। ਮੇਰੇ ਕੋਲ ਤਾਂ ਹੈਗੀ।
ਮੰਮੀ
ਜੇ ਪਰਸ ਸਾਹਮਣੇ ਹੁੰਦਾ ਮੈਂ ਸਾਂਭ ਲੈਂਦੀ ਹਾਂ, ਫਿਰ ਮੈਂ ਇੰਦਰ।
ਰਮਨ ਯਾਰ ਗੱਲਾਂ ਮਾਰ ਕੇ ਖਾਲੀ ਮੋੜਤੀ ਲੈ। ਕਿੱਥੇ ਮੰਮੀ? ਤੂੰ ਫੜਾ ਕੁੜੀ, ਕੁੜੀ ਭੱਜ ਗਈ।
ਉਹ ਆਈ ਕੀ ਹੁੰਦਾ ਨਹੀਂ।
ਨਹੀਂ ਆਈ ਮੈਂ ਵੀ ਦੇਖੀ ਮਾਮੇ ਨਾਲ ਤਾਂ ਵੀਰੇ ਨਾਲ ਗੱਲਾਂ ਮਾਰੀ ਗਈ, ਇਹਦੇ ਨਾਲ ਮਾਰੀ ਗਈ। ਜਦੋਂ ਇਹ ਤੁਰ ਗਏ ਮੈਂ ਕਿਹਾ ਬੂ ਮੈਂ ਤਾਂ ਕੁਛ ਵੀ ਨਹੀਂ ਦਿੱਤਾ ਕੋਈ ਪਹਿਲੀ ਵਾਰੀ।
ਫਿਰ ਕੀ ਹੋ ਗਿਆ? ਮੈਂ ਮੈਂ ਦੁਬਾਰੇ ਆਉਂਗੀ ਉਦੋਂ ਲੈ ਲੂੰ।
ਨਾ ਮੈਂ ਹਰ ਵਾਰ ਲੈ ਕੇ ਜਾਂਦੀ ਹਾਂ, ਮੈਂ ਹਰ ਵਾਰ ਲੈ ਕੇ, ਮੈਂ ਭੁੱਲ ਜੂ ਫਿਰ ਫਿਰ ਤੂੰ ਫੜ।
ਨਹੀਂ ਭੁੱਲ, ਮੈਂ ਯਾਦ ਕਰਾਂ।
ਹੋਰ ਮੈਂ ਤਾਂ ਭੁੱਲ ਗਈ ਭੈਣੇ।
ਸੋਈ ਬਹੁਤ ਸੀ।
ਬਸ ਕੋਈ ਨਾ, ਤੁਹਾਨੂੰ ਕੀ ਹੈ, ਅਸੀਂ ਦਸ ਸਾਲ ਚ ਤਿੰਨ ਵਾਰ ਲੈ ਜਾਂਦੇ ਤੂੰ ਤੇ ਮੰਮੀ ਉਹਨਾਂ ਨੂੰ ਆਪਾਂ ਆਹ ਹੂੰ ਹਾਂ ਹਨਾ, ਚਲੋ ਉਹਨਾਂ ਨੂੰ ਦੇ ਦੂੰ।
ਮਸ਼ੀਨਰੀ।
ਬਸ ਆ ਪੈਸੇ ਮੈਂ ਫੋਨ ਤੇ ਪਾਇਆ ਆ, ਪਾਵਰ ਬੈਂਕ ਤੇ ਤਾਂ ਪਾ ਦੋ ਮੈਨੂੰ ਬਹੁਤ ਆ ਫੋਨ। ਓਹੋ ਮੰਮੀ ਸੋਹਣੀ ਲੱਗਦੀ ਹੈ। ਸੂਟ ਸੂਟ ਸੋਹਣਾ ਲੱਗਿਆ। ਭੜਕੀਲਾ ਜਿਹਾ ਤਾਂ ਨਹੀਂ? ਚੁੰਨੀ ਤਾਂ ਲੈਣੀ ਹੈ ਹਜੇ ਮੈਂ। ਪਰਸ ਮੰਜੇ ਧਰ ਲੈਂਦੀ ਤਾਂ ਚੱਕ ਦੋ, ਚੱਕ ਰਮਨੇ।
ਚੱਕ ਤਾਂ ਤੀ ਉਹ ਲੱਗ।
ਹੁਣ ਸੋਹਣੀ ਹੋ ਗਈ ਮਾਸੀ ਥੋੜੀ ਹਨਾ ਰਮਨੇ? ਹੁਣ ਸੋ ਆਹ ਸੂਟ ਸੋਹਣਾ ਲੱਗਦਾ। ਕਹਿੰਦੀ ਸ਼ੁਕਰ ਹੈ ਤਾਂ ਐਂ ਤਾਂ ਕਹਤਾ ਵੀ ਸੋਹਣਾ ਲੱਗਦਾ।
ਹੋਰ ਫਿਰ ਨਹੀਂ ਪਹਿਲਾਂ ਹਾਂ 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 ਨਹੀਂ।
ਹੁਣ ਮਾਸੀ ਤੇਰੀ ਭੈਣ ਸੋਹਣੀ ਲੱਗਦੀ ਹੈ। ਹਾਂ, ਪਤਾ ਹੀ ਹੈ ਉਹਨੂੰ ਸਾਰਾ, ਉਹ ਟ੍ਰੇਨਿੰਗ ਪੂਰੀ ਦਿੰਦੀ ਹੈ। ਬੱਬੂ ਤੂੰ ਉੱਥੇ ਧਾਰ ਲਾ ਕੱਢ ਕੇ ਇੱਥੇ ਸਾਰਾ ਸਮਾਨ ਕੇਰਾ ਬਾਰ ਬਾਰ ਨੂੰ। ਹੂੰ। ਲਾ ਜਾ ਮਾਤਾ, ਮੈਂ ਪਿੰਦਰ ਤੋਂ ਆਪਦਾ ਕੰਮ ਕਰਾਵਾਂ ਇੱਕ। ਚਲੋ ਜੀ, ਆਪਾਂ ਹੋ ਗਏ ਰੈਡੀ, ਚੱਲਦੇ ਹਾਂ ਹੁਣ। ਤਿਆਰੀ ਹੈ ਬਸ, ਅੱਠ ਵੱਜ ਗਏ, ਹੌਲੀ ਹੌਲੀ ਟਾਈਮ ਲੱਗ ਜਾਂਦਾ। ਆ ਜਾ ਤੂੰ ਵੀ ਆ ਜਾ ਫਿਰ। ਭੂਆ ਤਾਂ ਥੋੜੀ ਮੰਗ ਰਹੀ ਹੈਗੀ ਭਾਈ। ਮਾਮੀ ਨਹੀਂ ਆਈਆਂ ਮੈਮ?
ਹਾਂ ਬਈ, ਟੀਮ ਜੀ ਖੋਲ ਰੱਖੀ ਇੱਕ ਤਾਂ।
ਬਹੂਆ
ਉਹਨਾਂ ਤਾਂ ਫਿਰ ਘਰੇ ਜਵਾਕ ਚੱਲੇ ਹੀ ਸਾਂਭਦਾ।
ਅੱਛਾ ਠੀਕ ਹੈ, ਹੋ ਗਈ ਬੱਬੂ ਤਿਆਰ?
ਕਰਨੇ ਕਿਤੇ ਨਹੀਂ।
ਲੈ ਭੈਣੇ ਤੂੰ ਦੇਖ ਤਰਨੇ ਕਿਆ ਨੂੰ। ਆ ਜਾ, ਅਸੀਂ ਚੱਲੇ ਭੈਣੇ।
ਤੂੰ ਲੈ ਕੇ ਆ ਜੀ, ਕੁੜੀ ਨੂੰ ਲੈ ਕੇ ਆ ਜੀ ਚੰਗਾ।
ਆ ਜਾ ਬੱਬੂ ਆਪਾਂ।
ਬੱਬੇ ਆ ਜਾ।
ਨਹੀਂ ਹੋਰ ਆ ਤਾਂ ਕੋਈ।
ਚੱਲ ਆ ਜਾ ਫਿਰ।
ਆ ਜਾ ਆ ਜਾ।
ਨਹੀਂ ਬਸ।
ਕਿਹਦੀ? ਅੱਛਾ ਮੈਂ ਤਾਂ ਰੁਮਾਲ ਵੀ ਨਹੀਂ ਲਈ ਚੱਕ ਕੇ ਕੋਈ। ਚੱਲ ਆਹ ਗੇਟ ਤਾਂ ਇਹਨਾਂ ਨੇ ਬੰਦ ਕਰਤਾ।
ਆ ਬੱਬੂ ਹੈ, ਉਹਦਾ ਨਾਮ ਵੀ ਬੱਬੂ ਹੈ।
ਆ ਕੇ ਬੰਦ ਕਰਤਾ।
ਬਾਬਾ ਕੁੱਟੂ ਇਹ ਬੰਦ ਕਰਤਾ ਬਈ। ਮਾਸੀ ਨੂੰ ਐਂ ਦੀ ਸੌਖੇ ਗੇਟ ਵਿੱਚ ਦੀ ਵਗ ਜੂ ਹੈ।
ਮੈਂ ਚੁੱਪ ਨਹੀਂ ਪਾਈ।
ਹਾਂ ਰਾਤ ਸਾਡੇ ਨਾਲ ਬੜੀ ਬੁਰੀ ਕਰੀ ਇਹਨਾਂ ਨੇ। ਹੂੰ।
ਮੈਂ ਆਖਿਆ ਨੀ ਮੈਂ ਲੰਗੜੀ ਜੀ ਹੋ ਗਈ।
ਮੂਸੇ ਵਾਲਾ ਟੈਂਟ ਹਾਊਸ ਦਲੇਮਾ। ਅੱਛਾ ਲਓ ਜੀ, ਚੱਲ ਵੀ ਮਾਸੀ ਪ੍ਰਧਾਨ। ਚਾਹ ਚੱਲ ਰਹੀ ਹੈ ਕਿ ਰੋਟੀ ਲੱਗੀ? ਚੱਲੀ ਜਾਂਦਾ। ਤੇਰਾ ਫੋਨ ਦੇ। ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਵਾਹਿਗੁਰੂ। ਖੁਸ਼ੀਆਂ ਪ੍ਰਾਪਤ ਕਰੇ। ਤੂੰ ਬੁੱਕ ਚ ਪਾ ਲਾਂਗੇ ਹੈਂ, ਆ ਮੈਨੂੰ ਦੇ ਦੇ, ਤੂੰ ਪਾ ਲੈ। ਚੱਲੇ ਕੀ ਹੈ, ਪਕੌੜੇ ਦੇ, ਰੋਟੀ ਤਾਂ ਨਹੀਂ ਖਾਣੀ ਹੈਂ? ਹੋਰ ਬਸ ਪਕੌੜੇ ਦੇ ਕੇ ਰੋਟੀ ਬਾਅਦ ਚੋਂ ਖਾ ਲਾਂਗੇ। ਹਾਂ, ਰੋਟੀ ਬਾਅਦ ਚੋਂ ਖਾ ਲਾਂਗੇ। ਆਲੂ ਜੀ ਵਾਲੇ ਚ ਘੱਟੀ ਪਾ ਲਈ, ਗੋਭੀ ਵਾਲੇ ਬਸ। ਹਾਂ, ਬਸ ਬਹੁਤ ਨੇ, ਬਹੁਤ ਨੇ, ਪਾ ਲੈ। ਹਾਏ ਜੋਤ, ਸਤਿ ਸ਼੍ਰੀ ਅਕਾਲ ਮਾਸੀ।
ਰੱਬ ਕੀ ਮੈਂ ਦਿੱਤਾ ਰੱਬ ਬਣ ਪੈ ਉਹ ਵੀ ਤੇਰੇ ਵਾਂਗੂ ਫੇਲ ਮਰਜ਼ੀ ਦੇ ਖੇਲੇ। ਆ ਸੋਹਣਿਆ ਵੇ ਜੱਗ, ਆ ਸੋਹਣਿਆ ਵੇ ਜੱਗ ਆ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ।
ਧੱਕਾ ਬਈ ਕਹਿੰਦੀ ਲੈ ਕੇ ਗਈ। ਹੂੰ।
ਵੇ ਦਿਲ ਕਰੇ ਤੈਨੂੰ ਬਾਹਾਂ ਵਿੱਚ ਲੈ ਕੇ ਰੋ ਲਵਾਂ, ਤੇਰੇ ਹੱਥਾਂ ਚ ਮੂੰਹ ਆਪਣਾ ਲੁਕੋ ਲਵਾਂ। ਵੇ ਦਿਲ ਕਰੇ ਤੈਨੂੰ ਬਾਹਾਂ ਵਿੱਚ ਲੈ ਕੇ ਰੋ ਲਵਾਂ, ਤੇਰੇ ਹੱਥਾਂ ਚ ਮੂੰਹ ਆਪਣਾ ਲੁਕੋ ਲਵਾਂ। ਤੇਰਾ ਕੋਈ ਹੱਥ ਮੇਰੇ ਵਾਲਾਂ ਵਿੱਚ ਖੇਲੇ। ਆ ਸੋਹਣਿਆ ਵੇ ਜੱਗ, ਆ ਸੋਹਣਿਆ ਵੇ।
ਭੁੱਲ ਗਏ ਸੋਹਣਿਓ ਦਿਲਾਂ ਦੇ।